ਜੀਤ,
ਹਾਂ ਹਾਂ ਬਈ।
ਬੜਾ ਸੋਹਣਾ ਬੈੱਡ ਤਿਆਰ ਕੀਤਾ ਗਾ, ਵਿੱਚ ਲਾਈਟਾਂ ਵੀ ਫਿੱਟ ਕਰਤੀਆਂ ਹਨਾ ਓਏ?
ਲਾਈਟਾਂ ਲੂਟਾਂ ਫਿੱਟ ਕੀਤੀਆਂ ਤੇ ਸੋਨੇ ਰੰਗੀ ਪੱਤੀ ਲੱਗੀ ਐ।
ਪੱਤੀ ਤਾਂ ਸਿਆਉਣੇ ਲੱਗੀ ਲੱਗੀ ਹੈਗੀ।
ਹਾਂ।
ਇਹਦਾ ਰੇਟ ਵੀ ਫਿਰ ਜ਼ਿਆਦੇ ਹੋਊਗਾ।
ਜਿਆਦੇ ਹੋਵੇ ਕਿਵੇਂ ਨਾ?
ਹੋਊਗਾ ਪੰਤਾਲੀ ਪੰਜਾਹ ਦੇ ਲਵੇ ਲਾਉਣੇ ਹਨਾ?
ਨਾ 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 ਨਾ, ਪੰਤਾਲੀ ਦਾ ਕਿੱਥੇ ਐ?
ਹਾਂ, ਹੋਰ ਕਿੰਨੇ ਦਾ?
ਤੈਨੂੰ ਪੰਤਾਲੀ ਦਾ ਲੱਗਦਾ?
ਮੈਨੂੰ ਤਾਂ ਲੱਗਦਾ ਤਾਂ ਇਹ ਹਿਸਾਬ ਦਾ ਹੀ ਹੈਗਾ।
ਚੱਲ ਆਪਾਂ ਘੱਟ ਦੇ ਦਾਂਗੇ।
ਕਿੰਨੇ ਦਾ ਦੇ ਦੇਣਗੇ?
ਤੂੰ ਦੱਸ ਕਿੰਨੇ ਦਾ ਲੈਣਾ ਹੈ?
ਮੈਂ ਤਾਂ ਤੈਨੂੰ ਕਹਦੂੰਗਾ ਪੱਚੀ ਦਾ ਦੇ ਦੇ।
ਉਹ ਏਦੂੰ ਵੀ ਘੱਟ ਦੇ ਦਾਂਗੇ।
ਵੀਹ ਦਾ ਕਰ ਦੇ ਫਿਰ।
ਉਹ ਯਾਰ ਏਦੂੰ ਵੀ ਘੱਟ ਦੇ ਦਾਂਗੇ, ਹੋਰ ਦੱਸ।
ਪੰਦਰਾਂ ਚ ਨਿਬੇੜ ਦੇ ਫਿਰ।
ਚੱਲ ਪੰਦਰਾਂ ਚ ਲੈ ਜਾ ਬਸ।
ਪੱਕੀ ਗੱਲ ਹੈ?
ਜਮਾ ਪੱਕੀ ਗੱਲ ਹੈ।
ਜ਼ੁਬਾਨ ਤੋਂ ਨਾ ਮੁੱਕਰ ਜੀ।
ਉਹ ਬਾਬੂਆਂ ਨੇ ਕਿਹਾ ਮੈਨੂੰ ਵੀ ਬੈੱਡ ਤੂੰ ਪੰਦਰਾਂ ਦਾ ਦੇ ਦੀ ਆਹ ਬਈ।
ਕੱਲਾ ਆਹੀ ਡਿਜ਼ਾਈਨ ਮਿਲੂਗਾ ਕਿ ਹੋਰ ਵੀ ਆਹ ਸਾਰੇ ਡਿਜ਼ਾਈਨ ਮਿਲ ਜਾਣਗੇ?
ਮੈਂ ਕਹਿੰਦਾ ਜਿਹੜਾ ਮਰਜ਼ੀ ਡਿਜ਼ਾਈਨ ਚੱਕ ਲੈ, ਸਾਰੀ ਪੰਦਰਾਂ ਹਜ਼ਾਰ ਦੇ ਦੇ ਦਾਂਗੇ, ਹੋਰ ਦੱਸ।
ਆਹਾ।
ਹਾਂ, ਇਹ ਵੀ ਪੰਦਰਾਂ ਹਜ਼ਾਰ ਦਾ।
ਸਾਰੇ ਪੰਦਰਾਂ ਦੇ ਹੀ ਨੇਗੇ।
ਉਹ ਬਈ ਸਾਰੇ ਲਾਈਟਾਂ ਚੱਲਦੀਆਂ, ਸੋਹਣੀ ਸਿਉਣੇ ਰੰਗੀ ਪੱਤੀ ਲੱਗੀ ਐ।
ਆਹ ਤਾਂ ਬੜਾ ਸੋਹਣਾ ਤਿਆਰ ਕਰਿਆ ਹੋਇਆ ਹੋਵੇ ਜੀ। ਤਾਂ ਇਹ ਵੀ ਪੰਦਰਾਂ ਦੀ ਵਿੱਚ ਹੀ ਹੈਗਾ।
ਹਾਂ, ਇਹ ਵੀ ਪੰਦਰਾਂ ਦਾ ਚੱਕ ਲੈ, ਹੋਰ ਦੱਸ।
ਲੈ ਵੀ ਕਲਰ ਡਿਜ਼ਾਈਨ ਕਿਹੜਾ ਮਰਜ਼ੀ ਲੈ ਜਾਓ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ।
ਹਾਂ,
ਆਉਣਾ ਕਿੱਥੇ ਪਊ? ਇੱਕ ਵਾਰੀ ਐਡਰੈਸ ਵੀ ਬੋਲ ਦੇ ਫਿਰ।
ਆਉਣਾ ਪਊਗਾ ਮੌੜ ਮੰਡੀ, ਰਾਇਲ ਫਰਨੀਚਰ, ਜ਼ਿਲ੍ਹਾ ਬਠਿੰਡਾ, ਹਰਿਆਲੀ ਪੰਪ ਦੇ ਸਾਹਮਣੇ, ਤਲਵੰਡੀ ਵਾਲੇ ਰੋਡ ਤੇ।
ਤੇ ਬਾਕੀ ਇਹਦੇ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਕੋਈ ਵੀ ਜਾਣਕਾਰੀ ਲੈ ਸਕਦੇ ਹੋਗੇ।